ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇਹ ਜਿਹੜੀ ਅੱਜ ਦੀ ਵੀਡੀਓ ਹੈਗੀ ਏ, ਸਿੱਖਿਆ ਦੇ ਨਾਲ ਜੁੜੀ ਹੋਈ ਏ। ਆਮ ਤੌਰ ਤੇ ਕੋਈ ਵੀ ਮੁਲਾਜ਼ਮ ਹੈ, ਅਧਿਆਪਕ ਵਰਗੇ, ਉਹਨਾਂ ਨੂੰ ਕਿਹਾ ਜਾਂਦਾ ਉਹ ਮਿਹਨਤ ਨਹੀਂ ਕਰਦੇ, ਲੇਕਿਨ ਇਹ ਜਿਹੜੀ ਵੀਡੀਓ ਅੱਜ ਖਾਸ ਤੌਰ ਤੇ ਜਿਹੜੇ ਅਧਿਆਪਕ ਨੇ ਸਾਡੇ, ਉਹ ਮਿਹਨਤ ਕਰਦੇ ਆ, ਉਹਨਾਂ ਦੀ ਸਰਾਹਨਾ ਕਰਨੀ ਵੀ ਬਣਦੀ ਹੈਗੀ ਏ। ਅੱਜ ਦਰਅਸਲ ਸੈਂਟਰ ਰੋਡੇ ਜੱਲੇ ਵਾਲਾ, ਬਲਾਕ ਮੱਲਾਂਵਾਲਾ ਖਾਸ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਕਿ ਜਵਾਹਰ ਨਵੋਦਿਆ ਵਿਦਿਆਲਿਆ ਦੇ ਜਿਹੜੇ ਆਉਣ ਵਾਲੇ ਦਿਨ ਦੇ ਵਿੱਚ ਅਠਾਰਾਂ ਤਰੀਕ ਦੀ ਗੱਲ ਕਰਦੇ ਹਾਂ, ਅਠਾਰਾਂ ਜਨਵਰੀ ਨੂੰ ਟੈਸਟ ਹੋਣਾ ਬੱਚਿਆਂ ਦਾ। ਸੋ ਪੰਜਵੀਂ ਕਲਾਸ ਦੇ ਵਿੱਚ ਜਿਹੜਾ ਜਿਹੜੇ ਬੱਚੇ ਪੜ੍ਹਦੇ ਹੈਗੇ ਆ, ਉਹ ਇਸ ਪੇਪਰ ਨੂੰ ਅੱਜ ਉਹਨਾਂ ਨੇ ਆਸਾਨ ਮੌਕ ਟੈਸਟ ਵਿੱਚ ਜਿਹੜਾ ਸੈਂਟਰ ਰੋਡੇ ਜੱਲੇ ਵਿੱਚ ਅਧਿਆਪਕਾਂ ਨੂੰ ਲਿਆ ਗਿਆ ਹੈ। ਸੋ ਬੜਾ ਵੱਡਾ ਉਪਰਾਲਾ ਹੈਗਾ ਅਧਿਆਪਕਾਂ ਦਾ, ਸਮੁੱਚੀ ਟੀਮ ਦਾ। ਸੋ ਬੱਚਿਆਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ ਇੱਥੇ, ਅਧਿਆਪਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਪੇਪਰ ਨੂੰ ਆਸਾਨ ਤਰੀਕੇ ਨਾਲ ਹੱਲ ਕਰਨ ਵਾਸਤੇ ਔਰ ਨਵੋਦਿਆ ਵਿਦਿਆਲਿਆ ਸਕੂਲ ਦੇ ਵਿੱਚ ਬੱਚਿਆਂ ਨੂੰ ਦਾਖਲਾ ਲੈਣ ਵਾਸਤੇ ਇਸ ਪੇਪਰ ਤੋਂ ਜਿਹੜਾ ਵੱਡੀ ਆਸਾਨੀ ਹੋਊਗੀ ਔਰ ਸੌਖੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬੱਚੇ ਜਿਹੜੇ ਪੇਪਰ ਹੱਲ ਕਰਕੇ ਔਰ ਵਿਦਿਆਲਿਆ ਜਿਹੜਾ ਨਵੋ- ਨਵੋਦਿਆ ਵਿਦਿਆਲਿਆ ਸਕੂਲ ਹੈਗਾ, ਉਸ ਦੇ ਵਿੱਚ ਦਾਖਲਾ ਲੈ ਸਕਦੇ ਹੈਗੇ ਆ। ਅਧਿਆਪਕਾਂ ਦਾ ਧੰਨਵਾਦ, ਬੱਚਿਆਂ ਦਾ ਧੰਨਵਾਦ। ਸੋ ਇਸ ਜਿਹੜੇ ਸੈਂਟਰ ਰੋਡੇ ਜਾਲੇ ਵਾਲੇ ਦੇ ਤਮਾਮ ਜਿਹੜੇ ਅਧਿਆਪਕ ਹੈਗੇ ਆ, ਟੀਚਰ ਸਾਹਿਬਾਨ ਹੈਗੇ, ਉਹਨਾਂ ਦਾ ਧੰਨਵਾਦ। ਸੋ ਆਓ ਆਪਾਂ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ Harjeet Singh, centre head teacher, Rode Jallewala, block Mallanwala Khas, ਜ਼ਿਲ੍ਹਾ ਫਿਰੋਜ਼ਪੁਰ। ਅੱਜ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਅਸੀਂ ਆਪਣੇ ਸੈਂਟਰ ਪੱਧਰ ਤੇ ਜਿਹੜਾ ਵੀ ਅਠਾਰਾਂ ਤਰੀਕ ਨੂੰ ਨਵੋਦਿਆ ਵਿਦਿਆਲਿਆ ਦਾ ਟੈਸਟ ਹੋ ਰਿਹਾ ਹੈ, ਉਹਦੀ ਤਿਆਰੀ ਤੇ ਪਲੱਸ ਉਹਦੀ ਇੱਕ ਪ੍ਰੈਕਟਿਸ ਵਾਸਤੇ ਰੱਖਿਆ ਹੈ, ਜਿਸ ਦੇ ਵਿੱਚ ਬਾਰਾਂ ਸਕੂਲਾਂ ਦੇ ਬੱਚਿਆਂ ਨੇ ਸੈਂਟਰ ਪੱਧਰ ਤੇ ਲਗਭਗ ਇੱਕ ਸੌ ਵੀਹ ਬੱਚਿਆਂ ਨੇ ਭਾਗ ਲਿਆ ਹੈ। ਇਸ ਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਅਸੀਂ ਹੂਬਹੂ O M R sheet ਬਣਾਈਆਂ, ਉਸੇ ਤਰ੍ਹਾਂ ਦਾ ਪੇਪਰ ਬਣਾਇਆ। ਪੇਪਰ ਬਣਾ ਕੇ ਜਿਵੇਂ ਹੀ ਪਹਿਲਾਂ ਰਜਿਸਟ੍ਰੇਸ਼ਨ ਕੀਤੀ, ਫਿਰ ਬੱਚਿਆਂ ਦਾ ਰੋਲ ਨੰਬਰ ਜੇ ਕਿਵੇਂ ਫਾਈਂਡ ਆਊਟ ਕਰਦਾ ਹੈ, ਤਾਂ ਫਿਰ ਉਹ ਆਪਣੇ ਕਮਰੇ 'ਤੇ ਜਾ ਕੇ ਪੇਪਰ ਕਿਵੇਂ ਕਰਦਾ। ਪੇਪਰ ਦੇ ਨਾਲ O M R sheet ਬਿਲਕੁਲ, ਕਈ ਵਾਰ ਕੀ ਹੁੰਦਾ ਕਿ ਬੱਚੇ ਦੀ ਤਿਆਰੀ ਹੁੰਦੀ ਹੈ, O M R sheet ਭਰਨ ਦੇ ਵਿੱਚ ਉਹ ਦਿੱਕਤ ਆਉਂਦੀ ਤੇ ਬੱਚਾ ਰਹਿ ਜਾਂਦਾ। ਇਸ ਕਰਕੇ ਇਸ ਦੀ ਪ੍ਰੈਕਟਿਸ ਕਰਾਈ ਗਈ। ਇਸ ਤੋਂ ਬਾਅਦ ਪ੍ਰੈਕ- ਪੇਪਰ ਤੋਂ ਤੁਰੰਤ ਬਾਅਦ ਤੁਰੰਤ ਬਾਅਦ ਵਿੱਚ ਇੱਕ ਟੀਚਰ ਅਧਿਆਪਕਾਂ ਦੀ ਟੀਮ ਲਾਈ ਗਈ ਹੈ, ਜਿਹੜੇ ਉਹ ਇਸੇ ਪੇਪਰ ਨੂੰ ਸੋਲਵ ਕਰਨਗੇ, ਹੱਲ ਕਰਨਗੇ ਤੇ ਬੱਚਿਆਂ ਨੂੰ ਤਿਆਰੀ ਕਰਵਾਉਣਗੇ। ਕਈ ਕਈ ਵਾਰ ਬੱਚਾ ਕਾਬਲ ਹੋਣ ਦੇ ਬਾਵਜੂਦ ਥੋੜ੍ਹੀ ਜਿਹੀ ਗਾਈਡਲਾਈਨ ਤੋਂ ਰਹਿ ਜਾਂਦਾ ਹੈ। ਤੇ ਸਾਡਾ ਮਕਸਦ ਹੈ, ਜੇ ਅੱਜ ਇੱਕ ਸੌ ਵੀਹ ਜਾਂ ਪਲੱਸ ਬੱਚਿਆਂ ਨੇ ਪੇਪਰ ਦਿੱਤਾ, ਇਹਨਾਂ ਚੋਂ ਦਸ ਬੱਚੇ ਵੀ ਸਿਲੈਕਟ ਹੋ ਗਏ ਤੇ ਨਵੋਦਿਆ ਵਿਦਿਆਲਿਆ ਦੇ ਵਿੱਚ ਸਿਰਫ ਪੜ੍ਹਾਈ ਨਹੀਂ ਕਰਾਈ ਜਾਂਦੀ, ਸਗੋਂ ਜ਼ਿੰਦਗੀ ਜੀਣ ਦਾ ਤਰੀਕਾ ਵੀ ਸਿਖਾਇਆ ਜਾਂਦਾ ਹੈ। ਜੇ ਦਸ ਬੱਚਿਆਂ ਦੀ ਜ਼ਿੰਦਗੀ ਚੇਂਜ ਹੁੰਦੀ, ਬਦਲਦੀ ਹੁੰਦੀ ਹੈ ਤੇ ਸਾਡਾ ਅਹ, ਭਲਾ ਬ- ਕੀਤਾ ਹੋ ਜਾਂਦਾ ਹੈ। ਵਾਹਿਗੁਰੂ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਬੱਚਿਆਂ ਨੂੰ ਤੰਦਰੁਸਤੀਆਂ ਦੇਵੇ।
ਖਾਸ ਤੌਰ ਤੇ ਜਿਹੜੇ ਬੱਚੇ ਲੋਅਰ ਪਾਵਰਟੀ ਬਿਲੋ। ਹਾਂ, ਬਿਲਕੁਲ ਜੀ।
ਬਿਲਕੁਲ ਬਿਲਕੁਲ, ਇਹ ਜੇ ਇਹ ਜਿੰਨੇ ਵੀ ਸਾਡੇ ਕੋਲੇ ਬੱਚੇ ਆਏ ਆ, ਇਹ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚੋਂ ਬੱਚੇ ਆ, ਇਹਨਾਂ ਦੇ ਉਹ ਉਹ ਪੇਰੈਂਟਸ ਨੇ ਜਿਨ੍ਹਾਂ ਨੂੰ ਇਸ ਦੇ ਬਾਰੇ ਬਿਲਕੁਲ ਨਹੀਂ ਪਤਾ।
ਹਾਂ, ਗਰੀਬ ਬੱਚੇ ਹੈਗੇ। ਹਾਂ।
ਇਹ ਸਿਰਫ ਇਹਨਾਂ ਨੂੰ ਗਾਈਡਲਾਈਨ ਦਿੱਤਾ ਗਿਆ ਕਿ ਕਿਹਾ ਗਿਆ ਵੀ ਇੱਕ ਟੈਸਟ ਹੋਏਗਾ ਨਵੋਦਿਆ ਵਿਦਿਆਲਿਆ ਦਾ ਜੋ ਅਠਾਰਾਂ ਤਰੀਕ ਨੂੰ ਹੋਣਾ ਹੈ।
ਹੂੰ ਹੂੰ
ਉੱਥੇ ਬੱਚੇ ਜੋ ਜੇ ਪਾਸ ਹੋ ਜਾਂਦਾ ਹੈ ਤਾਂ ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਬੱਚਾ ਫ੍ਰੀ ਆਫ ਕਾਸਟ ਉੱਥੇ ਰਹਿ ਕੇ ਪੜ੍ਹਾਈ ਕਰੇਗਾ ਇੰਗਲਿਸ਼ ਮੀਡੀਅਮ ਦੇ ਵਿੱਚ, ਤੇ ਉਹਨਾਂ ਦੀ ਲਾਈਫ ਚੇਂਜ ਹੋ ਗਈ ਹੋਈ।
ਹੂੰ ਹੂੰ
ਤਾਂ ਇਹ ਜਿਹੜੇ ਵੀ ਬੱਚੇ ਬਿਲਕੁਲ ਬਿਲੋ ਪਾਵਰਟੀ ਲਾਈਨ 'ਚ ਹੈ, ਜਿਨ੍ਹਾਂ ਕੋਲੇ ਕੁਝ ਵੀ ਹੈ ਨਹੀਂ ਆ, ਪਰਮਾਤਮਾ ਹੀ ਆ ਉਹਨਾਂ ਦਾ। ਤਾਂ ਸਾਡੇ ਕੋਲੇ ਇਹੋ ਜਿਹਾ ਮਟੀਰੀਅਲ, ਜੇ ਸਾਡੇ ਅਧਿਆਪਕ ਮਿਹਨਤ ਕਰ ਰਹੇ ਨੇ, ਮਿਹਨਤ ਕਰਕੇ ਇਹਨਾਂ ਨੂੰ ਵਧੀਆ ਕਰਨਗੇ ਤਾਂ ਬਹੁਤ ਵਧੀਆ ਹੈ।
ਹੂੰ
ਇਸੇ ਤਰ੍ਹਾਂ ਹੀ ਕਰਦੇ ਵੀ ਹੈ। ਸੈਂਟਰ ਸਕੂਲ ਦੇ ਸਾਰੇ ਦੇ ਸਾਰੇ ਅਧਿਆਪਕਾਂ ਦੀ ਟੀਮ ਬਣਾਈ ਹੈ, ਟੀਮ ਵਰਕ ਆ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਆਪਣਾ ਨਾਂ ਜੀ?
ਮੇਰਾ ਨਾਮ ਸੁਭਾਸ਼ ਹੈ, ਡਿਸਟ੍ਰਿਕਟ ਕੋਆਰਡੀਨੇਟਰ ਜ਼ਿਲ੍ਹਾ ਫਿਰੋਜ਼ਪੁਰ 'ਚ ਸੇਵਾ ਨਿਭਾ ਰਿਹਾ।
ਠੀਕ ਹੈ ਜੀ।
ਅੱਜ ਮੌਕਾ ਮਿਲਿਆ ਅ, ਸਰਕਾਰੀ ਪ੍ਰਾਇਮਰੀ ਸਕੂਲ ਰੋਡੇ ਚੱਲੇ ਆਂਦਾ, ਜਿੱਥੇ ਸੈਂਟਰ ਹੈੱਡ ਸਾਹਿਬ ਹੈਗੇ ਆ ਹਰਜੀਤ ਸਰ।
ਹੂੰ ਹੂੰ
ਇਹਨਾਂ ਨੇ ਇੱਕ ਅੱਛਾ ਇਨੀਸ਼ੀਏਟਿਵ ਲਿਆ ਕਿ ਨਵੋਦਿਆ ਦੇ ਜਿਹੜੇ ਆਪਣੇ ਪੇਪਰ ਹੁੰਦੇ ਆ, ਉਹਨਾਂ ਦੇ ਇੱਕ ਮੋਕ ਟੈਸਟ ਇੱਥੇ ਲਿਆ ਜਾ ਰਿਹਾ।
ਹੂੰ ਹੂੰ
ਮੋਕ ਟੈਸਟ ਦੇ ਵਿੱਚ ਲਗਭਗ ਇੱਕ ਸੌ ਵੀਹ ਬੱਚੇ ਜਿਹੜੇ ਇਹਨਾਂ ਨੇ ਭਾਗ ਲਿਆ ਔਰ ਲਗਭਗ ਬਾਰਾਂ ਸਕੂਲ ਹੈ ਜਿਹੜੇ ਇੱਥੇ ਆਪਣੇ ਬੱਚੇ ਲੈ ਕੇ ਆਏ ਹੋ।
ਹੂੰ
ਅਹ ਇਹਨਾਂ ਦਾ ਅੱਛਾ ਇਨੀਸ਼ੀਏਟਿਵ ਹੈ, ਅੱਛਾ ਕੰਮ ਹੈ ਕਿ ਬੱਚਿਆਂ 'ਚ ਕੌਨਫੀਡੈਂਸ ਦਾ ਜਿਹੜਾ ਪੱਧਰ ਹੈ ਵੱਧਦਾ ਹੈ। ਉੱਥੇ ਜਾ ਕੇ ਨਾ ਕਿੱਥੇ ਨਾ ਕਿੱਥੇ ਬੱਚਾ ਥੋੜ੍ਹਾ ਜਿਹਾ ਪੇਪਰ ਆਉਂਦਾ, ਜਦੋਂ ਆਬਜੈਕਟਿਵ ਟਾਈਪ ਪੇਪਰ ਆਉਂਦਾ, ਆਪਣਾ ਨਾਮ ਲਿਖਣ ਲੱਗਿਆ ਜਾਂ ਰੋਲ ਨੰਬਰ ਲਿਖਣ ਲੱਗਿਆ ਓ ਐਮ ਆਰ ਸ਼ੀਟ 'ਤੇ ਬੱਚਾ ਗਲਤੀ ਕਰ ਜਾਂਦਾ।
ਹੂੰ
ਔਰ ਇੱਕ ਅ, ਅ, ਜਿਹੜੀ ਓ ਐਮ ਆਰ ਸ਼ੀਟਾਂ ਇਹਨਾਂ ਨੇ ਲਈਆਂ, ਉਹ ਕਲਰ ਲਈਆਂ ਹੋਈਆਂ, ਸੇਮ ਪੈਟਰਨ ਜਿਹੜਾ ਉੱਥੇ ਹੁੰਦਾ ਹੈ, ਉਹੀ ਹਰਜੀਤ ਸਰ ਨੇ ਆਪਣਾ ਇਹ ਪੈਟਰਨ ਜਿਹੜਾ ਹੈਗਾ ਆਪਣੇ ਸਕੂਲ ਦੇ ਵਿੱਚ ਲਾਗੂ ਕੀਤਾ। ਅ, ਇਹ ਵਧਾਈ ਦੇ ਪਾਤਰ ਹੈ ਜਿੰਨੇ ਵੀ ਇੱਥੇ ਟੀਚਰ ਆਏ ਆ ਔਰ ਖਾਸ ਕਰਕੇ ਸੈਂਟਰ ਹੈੱਡ ਸਾਹਿਬ ਔਰ ਉਹਨਾਂ ਦੀ ਜਿਹੜੀ ਸਾਰੀ ਟੀਮ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ।
ਸਾਰੀ ਟੀਮ ਦਾ ਜੀ। ਹੂੰ
ਅ, ਮੈਂ ਉਮੀਦ ਕਰਦਾ ਐਦਾਂ ਹੀ ਕੰਪੀਟੀਸ਼ਨ 'ਚ ਹੁੰਦੇ ਰਹਿਣ ਤਾਂ ਬੱਚੇ 'ਚ ਕੌਨਫੀਡੈਂਸ ਲੈਵਲ ਜਿਹੜਾ ਉਹ ਵੱਧਦਾ ਹੈ ਔਰ ਬੱਚਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇਪਰ ਹੈ ਆਬਜੈਕਟਿਵ ਟਾਈਪ, ਖੁਸ਼ੀ-ਖੁਸ਼ੀ ਔਰ ਅੱਛੀ ਤਰ੍ਹਾਂ ਜਿਹੜਾ ਹੈ ਪ੍ਰਿਪੇਅਰ ਕਰਕੇ ਆਪਣਾ ਦਿੰਦਾ।
ਹੂੰ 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 ਬੱਚਿਆਂ ਨੂੰ ਤੇ ਮਾਪਿਆਂ ਨੂੰ ਬਹੁਤ ਫਾਇਦਾ ਹੋਵੇ ਜੀ ਇਸ ਚੀਜ਼ ਦਾ ਜੀ।
ਅ, ਜਿਹੜੇ ਬੱਚੇ ਆ ਤੇ ਮਾਪੇ ਆ, ਉਹ ਭਾਗੀਦਾਰ ਨੇ ਇਹ ਪੂਰੇ ਕੰਮ ਦੇ ਵਿੱਚ।
ਹੂੰ ਹਾਂ ਹੂੰ
ਔਰ ਇਹਦੇ ਵਿੱਚ ਜਦੋਂ ਟੀਚਰ ਇਹ ਕੰਮ ਕਰਦਾ ਔਰ ਅ, ਬੱਚਿਆਂ ਵਿੱਚ ਸਰਕਾਰੀ ਬੱਚਿਆਂ ਅ, ਪ੍ਰਤੀ ਜਿਹੜਾ ਹੈਗਾ ਮਾਪਿਆਂ ਦਾ, ਉਹ ਸਰਕਾਰੀ ਸਕੂਲਾਂ ਦੇ ਵਿੱਚ ਅ, ਬੜਾ ਜਿਹੜਾ ਉਤਸ਼ਾਹ ਮਿਲਦਾ ਉਹਨਾਂ ਨੂੰ।
ਹੂੰ
ਔਰ ਅ, ਜਿੰਨੇ ਵੀ ਸਰਕਾਰੀ ਸਕੂਲ ਦੇ ਅਧਿਆਪਕ ਹੈ, ਉਹਨਾਂ ਨੂੰ ਇਹ ਛੋਟੇ ਛੋਟੇ ਜਿਹੜੇ ਆਪਣੇ ਕੰਮ ਜਾਂ ਪੇਪਰ ਜਾਂ ਇਹ ਟੈਸਟ ਇਹ ਕਰਦੇ ਰਹਿਣਾ ਚਾਹੀਦਾ।
ਹੂੰ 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 ਤਾਂ ਕਿ ਬੱਚੇ ਹੋਰ ਜਿਹੜਾ ਵਧੀਆ ਉਤਸ਼ਾਹਤ ਹੋ ਸਕਣ ਪੜ੍ਹਾਈ ਤੋਂ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਹਾਂ, thank you ਵੀਰ ਜੀ। ਬੇਟਾ, ਕੀ ਨਾਂ ਤੇ ਕਿਹੜਾ ਸਕੂਲ ਹੈ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਮੇਰੇ ਸਕੂਲ ਦਾ ਨਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਕਾਮਲਾਲਾ ਹੈ।
ਠੀਕ ਹੈ ਜੀ।
ਮੇਰਾ ਨਾਂ ਤਨਵੀਰ ਕੌਰ ਹੈ।
ਠੀਕ ਹੈ।
ਅੱਜ ਸਾਡਾ ਨਵੋਦਿਆ ਦਾ ਪੇਪਰ ਹੋਇਆ ਹੈ।
ਠੀਕ ਹੈ ਜੀ। ਨਵੋਦਿਆ ਦਾ ਮੌਕ ਟੈਸਟ ਹੋਇਆ, ਠੀਕ, ਰਿਹਰਸਲ ਹੋਈ ਹੈ।
ਉਹ ਪੇਪਰ ਨਵੋਦਿਆ ਨਵੋਦਿਆ ਦਾ ਮੋਕ ਟੈਸਟ ਹੋਇਆ ਹੈ।
ਹੂੰ ਹੂੰ
ਬਹੁਤ ਸੌਖਾ ਟੈਸਟ ਹੈ।
ਠੀਕ ਹੈ। ਕੀ ਕੀ ਫਾਇਦਾ ਮਿਲੂ ਤੁਹਾਨੂੰ ਇਸ ਨਾਲ?
ਇਸ ਨਾਲ ਸਾਨੂੰ ਬਹੁਤ ਚੰਗਾ ਫਾਇਦਾ ਮਿਲੇਗਾ।
ਠੀਕ ਹੈ।
ਠੀਕ ਹੈ, ਚੰਗੀ ਵਧੀਆ ਪ੍ਰੈਕਟਿਸ ਹੋਈ ਤੁਹਾਡੀ?
ਹਾਂਜੀ।
ਠੀਕ ਹੈ। ਬੇਟਾ, ਕੀ ਨਾਂ ਤੇਰਾ?
ਸੁਖਮਨ ਕੌਰ।
ਅੱਜ ਕਿਸ ਚੀਜ਼ ਦਾ ਪੇਪਰ ਹੋਇਆ ਤੁਹਾਡਾ ਇੱਥੇ ਸਕੂਲ 'ਚ?
ਨਵੋਦਿਆ ਦਾ।
ਨਵੋਦਿਆ ਦੀ ਪ੍ਰੈਕਟਿਸ ਹੋਈ, ਪ੍ਰੈਕਟਿਸ ਪੇਪਰ ਹੋਇਆ, ਮੌਕ ਟੈਸਟ ਹੋਇਆ?
ਹਾਂਜੀ।
ਤੇ ਕੀ ਫਾਇਦਾ ਮਿਲੂ ਤੁਹਾਨੂੰ ਇਹਦਾ? ਵਧੀਆ ਪੇਪਰ ਹੋ ਜਾਊਗਾ ਅੱਗੇ ਤੁਸੀਂ ਸੋਲ?
ਹਾਂਜੀ।
ਠੀਕ ਹੈ।
ਇਹਦੇ ਨਾਲ ਫਰੀ ਨੌਕਰੀ ਵੀ ਮਿਲਦੀ ਹੈ।
ਠੀਕ ਹੈ, ਤੇ ਕਿੱਥੋਂ ਤੱਕ ਪੜ੍ਹਾਈ ਹੁੰਦੀ, ਪਤਾ ਤੁਹਾਨੂੰ ਇਸ ਚੀਜ਼ ਦਾ? ਛੇਵੀਂ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜੇਕਰ ਤੁਸੀਂ ਇਹ ਸਿਲੈਕਟ ਹੋ ਜਾਂਦੇ ਹੋ ਪੇਪਰ ਦੇ ਵਿੱਚ, ਤੇ ਤੁਹਾਨੂੰ ਛੇਵੀਂ ਤੋਂ ਬਾਰ੍ਹਵੀਂ ਤੱਕ ਬਿਲਕੁਲ ਫ੍ਰੀ ਤੇ ਵਧੀਆ ਪੜ੍ਹਾਈ ਮਿਲੂਗੀ।
ਜੀ ਬਾਰਾਂ।
ਕਿਹੜਾ ਸਕੂਲ ਕਿਹੜਾ ਕਿਹੜਾ ਤੁਹਾਡਾ?
ਸਰਕਾਰੀ ਪ੍ਰਾਇਮਰੀ ਸਕੂਲ ਫਤਿਹਗੜ੍ਹ ਸਭਰਾ।
ਠੀਕ ਹੈ ਜੀ। ਕਲਾਸ ਕਿਹੜੀ ਤੇਰੀ, ਪੰਜਵੀਂ?
ਹਾਂਜੀ।
ਠੀਕ ਹੈ। ਨਾਂ ਕੀ ਦੱਸਿਆ ਸੀਗਾ?
ਸੁਖਮਨ ਕੌਰ।
ਸੁਖਮਨ ਕੌਰ, ਠੀਕ ਹੈ ਬੇਟਾ। ਕੀ ਨਾਮ ਹੈ?
ਏਕਮਪ੍ਰੀਤ ਕੌਰ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰੋਡੇ ਜੱਲੇਵਾਲਾ ਹੈ।
ਠੀਕ।
ਅੱਜ ਸਾਡੇ ਸਕੂਲ ਨਵੋਦਿਆ ਦਾ ਪੇਪਰ ਹੋਇਆ। ਸਾਨੂੰ ਇਸ ਤੋਂ ਬਹੁਤ ਸਾਰੀ ਸਿੱਖਿਆ ਮਿਲਦੀ ਹੈ ਕਿ ਅਸੀਂ ਫਾਈਨਲ ਪੇਪਰ ਦੇ ਵਿੱਚ ਇਸ ਸਾਨੂੰ ਬਹੁਤ ਸੌਖਾ ਹੋਵੇਗਾ।
ਹੂੰ ਹੂੰ
ਇਸ ਦੀ ਪੜ੍ਹਾਈ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਹੁੰਦੀ ਹੈ।
ਹੂੰ ਤੇ ਅਧਿਆਪਕਾਂ ਦਾ ਧੰਨਵਾਦ ਕਰੋਗੇ ਜਿਨ੍ਹਾਂ ਨੇ ਪ੍ਰਬੰਧ ਕੀਤੇ ਸਾਰੇ?
ਹਾਂਜੀ।
ਠੀਕ। ਬੇਟਾ, ਨਾਮ ਕੀ ਤੁਹਾਡਾ?
ਪ੍ਰਭਜੀਤ ਸਿੰਘ।
ਕਿਹੜਾ ਸਕੂਲ ਬੇਟਾ?
ਸਰਕਾਰੀ ਪ੍ਰਾਇਮਰੀ ਕਾ ਸਮਾਰਟ ਸਕੂਲ ਕਾਮਲਵਾਲਾ।
ਠੀਕ ਹੈ। ਅੱਜ ਕਿਸ ਚੀਜ਼ ਦਾ ਪੇਪਰ ਹੋਇਆ ਤੁਹਾਡਾ?
ਨਵੋਦਿਆ ਪੇਪਰ ਦਾ।
ਨਵੋਦਿਆ ਦਾ ਮੌਕ ਟੈਸਟ ਹੋਇਆ?
ਯੈਸ।
ਤੇ ਇਹਦਾ ਫਾਇਦਾ ਕੀ ਹੋਊਗਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ?
ਸਾਨੂੰ ਅਗਲੇ ਪੇ ਨਵੋਦਿਆ ਦੇ ਪੇਪਰ 'ਚ ਸੌਖ ਹੋਵੇਗੀ।
ਠੀਕ ਹੈ, ਵਧੀਆ ਤਰੀਕੇ ਨਾਲ ਸਿਲੈਕਸ਼ਨ ਹੋ ਜੂ ਇਸ ਤਰ੍ਹਾਂ?
ਹਾਂਜੀ ਸਰ।
ਠੀਕ ਹੈ। ਬੇਟਾ, ਨਾਮ ਕੀ ਹੈ?
ਏਕਮ ਸਿੰਘ।
ਸਕੂਲ ਕਿਹੜਾ ਬੇਟਾ?
ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ।
ਅੱਜ ਕਿਸ ਚੀਜ਼ ਦਾ ਪੇ- ਪੇਪਰ ਹੋਇਆ ਤੁਹਾਡਾ?
ਨਵੋਦਿਆ।
ਅੱਛਾ, ਤੇ ਇਸ ਨਾਲ ਤੁਹਾਨੂੰ ਕੀ ਅ, ਸ- ਅ, ਪੇਪਰ ਹੋਇਆ ਅੱਜ ਤੁਹਾਡਾ, ਵਧੀਆ ਹੋਇਆ ਪੇਪਰ?
ਹਾਂਜੀ।
ਤੇ ਕੀ ਸੌਖ ਹੋਊਗੀ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ?
ਜਿਹੜਾ ਫਾਈਨਲ ਨਵੋਦਿਆ ਪੇਪਰ ਹੋਊਗਾ, ਉਹ ਸਾਨੂੰ ਸੌਖਾ ਹੋਊਗਾ।
ਹਾਂ, ਠੀਕ ਹੈ, ਵਧੀਆ ਪ੍ਰੈਕਟਿਸ ਹੋਈ ਤੁਹਾਡੀ ਅੱਜ?
ਜੀ।
ਠੀਕ ਹੈ।